ਉਹਨਾਂ ਨੇ 10 ਦਿਨ ਦਾ ਬਈ ਮੈਥੋਂ ਲੈਤਾ ਸੀ, 40,000 ਰੁਪਇਆ ਲੈਤਾ ਸੀਗਾ, ਮਤਲਬ ਕਿ ਐਡਮਿਟ ਰੱਖਿਆ ਸੀਗਾ। ਕਰਨਾ ਵੀ ਕੀ ਹੁੰਦਾ ਸੀ ਬਈ, ਸਿਰਫ ਉਹਨਾਂ ਨੇ ਦਵਾਈ ਦੇ ਦੇਣੀ ਸਵੇਰੇ ਤੇ ਸ਼ਾਮ, ਮਤਲਬ ਰੋਟੀ ਪਾਣੀ ਦੇ ਦੇਣਾ ਬਸ, ਹੋਰ ਉਦੋਂ ਜ਼ਿਆਦਾ ਟਰੀਟਮੈਂਟ ਕੁਝ ਵੀ ਨਹੀਂ ਹੈਗਾ ਸੀਗਾ। ਜਾਂ ਵੱਧ ਤੋਂ ਵੱਧ ਇੱਕ ਅੱਧੀ ਉਹਨਾਂ ਨੇ ਮੇਰੇ ਗਲੂਕੋਜ਼ ਦੀ ਬੋਤਲ ਲਾਈ ਹੋਊਗੀ। ਨਾ ਆਪਾਂ ਕਿਸੇ ਨਾਲ ਫਾਲਤੂ ਆਪਾਂ ਗੱਲ ਸ਼ੇਅਰ ਕਰ ਸਕਦੇ ਹਾਂ ਕੋਈ, ਆਪਾਂ ਕਿਸੇ ਕੰਨੀ ਫਾਲਤੂ ਝਾਕ ਵੀ ਨਹੀਂ ਸਕਦੇ ਹੈਗੇ। ਜੇ ਆਪਾਂ ਝਾਕਦੇ ਹਾਂ ਤਾਂ ਜਿਹੜੇ ਹੁੰਦੇ ਨੇਗੇ ਵਿੱਚ, ਤੁਹਾਨੂੰ ਪਤਾ ਹੈਗਾ ਰੱਖੇ ਹੋਏ, ਉਹ ਦੋ ਦੋ ਤਿੰਨ ਤਿੰਨ ਜਾਣੇ ਆ ਕੇ ਵੀਰੇ, ਕੋਈ ਕਹਿ ਦਿੰਦਾ ਕੰਧ ਕੰਨੀ ਮੂੰਹ ਕਰਕੇ ਬੈਠ ਜਾ, ਕੋਈ ਕਹਿੰਦਾ ਕਿੱਧਰ ਨੂੰ ਕਰਕੇ ਬੈਠ ਜਾ। ਫਾਲਤੂ ਪ੍ਰਾਈਵੇਟ ਦੇ ਵਿੱਚ ਤਾਂ ਤੁਹਾਨੂੰ ਪਤਾ ਬਈ ਫਾਲਤੂ ਗਿਣਵੀਆਂ ਰੋਟੀਆਂ ਦਿੰਦੀਆਂ ਨੇ ਬਈ, ਮਤਲਬ ਕਿ ਐਂ ਕਹਿੰਦੇ ਨੇ ਕਿ ਵੀ ਹਾਂ ਤੈਨੂੰ ਇੰਨੀ ਰੋਟੀ ਮਿਲੂਗੀ, ਜੇ ਤੂੰ ਹਾਂ ਇਹ ਕੋਈ ਸਾਲਾ ਦਾਣਾ ਵੀ ਮੂੰਹ 'ਚ ਚੱਕ ਕੇ ਪਾ ਲਿਆ ਨਾ, ਤਾਂ ਵੀ ਤੁਹਾਡੇ ਕੁੱਟ ਪੈ ਸਕਦੀ ਹੈਗੀ ਉੱਥੇ। ਮਤਲਬ ਪਰਚਾ ਪਿਆ ਹੋਇਆ ਵੀਰੇ, ਪਰਚੇ ਤੋਂ ਬਾਅਦ ਫਿਰ ਮੈਨੂੰ ਪੁਲਿਸ ਨੇ ਜੋ ਵੀ ਕਾਰਵਾਈ ਸੀਗੀ ਹੈ ਨਾ ਮੈਂ ਕੀਤੀ ਆਪਦੀ ਹੈ ਨਾ, ਰਿਮਾਂਡ ਰਮੂੰਡ ਲੈਤਾ, ਕੁੱਟਿਆ, ਜੋ ਵੀ ਉਹਨਾਂ ਨੇ ਆਪਦਾ ਕਰਨਾ ਸੀਗਾ ਪੂਰਾ ਸ਼ਿੱਦਤ ਪੂਰੀ ਕੀਤੀ। ਵੀ ਜੀਭ ਵਾਲੀ ਗੋਲੀ ਨਾਲ ਛੱਡਿਆ ਜਾਊਗਾ ਹੈ ਨਾ, ਇਹ ਤਾਂ ਸਭ ਵਹਿਮ ਨੇਗੇ। ਉਹ ਤਾਂ ਇੱਕ ਤਰ੍ਹਾਂ ਦਾ ਵੀਰੇ ਨਸ਼ੇ ਦੀ ਲੱਗਣ ਵਾਲਾ ਕੰਮ ਹੈਗਾ। ਆਪਾਂ ਚਿੱਟਾ ਛੱਡ ਦਿਓ, ਜੀਭ ਵਾਲੀ ਗੋਲੀ ਲਾ ਲਓ ਹੈ ਨਾ, ਵੀ ਜਿੰਨਾ ਚਿਰ ਆਪਾਂ ਲਈ ਜਾ। ਮੈਂ 40-45 ਲੱਖ ਰੁਪਏ ਦਾ ਵੀਰੇ ਮੈਂ ਕਰ ਗਿਆ ਸੀਗਾ ਮੈਂ 4-4.5 ਸਾਲ ਦੇ ਵਿੱਚ ਵਿੱਚ। ਸ਼ੂਟ ਹੁੰਦੀਆਂ ਨੇਗੀਆਂ ਚੰਡੀਗੜ੍ਹ 'ਚ, ਜੋ ਵੀ ਮਤਲਬ ਸਿੰਗਰ ਵਗੈਰਾ ਨਾਲ ਜਾਣਾ ਆਉਣਾ ਕਿਤੇ ਵੀ, ਆਪਣਾ ਉਹਨਾਂ ਨਾਲ ਹੀ ਪਰਸਨਲ ਰਹਿਣਾ ਵਗੈਰਾ, ਆਪਣਾ ਉਹ ਕੰਮ ਹੈਗਾ ਬਈ।
ਲਖਵਿੰਦਰ ਦੀ ਹੈਲਪ ਜਿਸ ਇਨਸਾਨ ਨੇ ਕੀਤੀ, ਉਹ ਇੱਕ kabaddi ਦੇ ਕੋਚ ਰਹਿ ਚੁੱਕੇ ਸਨ, ਜਿਨ੍ਹਾਂ ਨੂੰ ਜਗਤਾਰ ਬਾਈ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਜਿਨ੍ਹਾਂ ਨੇ ਕਈ ਨਾਮੀ kabaddi ਖਿਡਾਰੀ ਜਿਵੇਂ ਲੱਭੀ, ਨਿੰਦੀ, ਜੱਗੀ ਢਿੱਲੋਂ, ਮਨਦੀਪ ਨੈਣੀ ਤੇ ਹੋਰ ਕਈ ਖਿਡਾਰੀਆਂ ਦੇ ਨਾਮ ਆਪਣੀ ਪੂਰੀ ਜ਼ਿੰਦਗੀ ਲਗਾ ਦਿੱਤੀ ਤੇ ਪਿੰਡ benera ਦਾ ਨਾਮ ਰੋਸ਼ਨ ਕੀਤਾ। ਆਓ ਹੁਣ ਉਹਨਾਂ ਨਾਲ ਗੱਲ ਕਰਦੇ ਹਾਂ। ਜਗਤਾਰ ਸਿੰਘ ਜੀ, ਜਿਵੇਂ ਆਪਣੇ ਲਖਵਿੰਦਰ ਜੀ ਪਹਿਲਾਂ ਨਸ਼ੇ 'ਚ ਪਏ ਸੀ, ਤੁਸੀਂ ਇਹਨਾਂ ਦੀ ਕਿਵੇਂ ਹੈਲਪ ਕਰੀ?
ਇਹ ਜਦੋਂ ਮੇਰੇ ਕੋਲ ਆਇਆ ਇਹ gym ਵਾਸਤੇ ਵੀ ਮੈਂ gym ਲੱਗਣਾ ਹੈ, ਇਹਦੀ ਹਾਲਤ ਥੋੜ੍ਹੀ ਜਿਹੀ ਜ਼ਿਆਦਾ ਖਰਾਬ ਸੀ ਅਤੇ ਆ ਜਿੰਨਾ ਕੁ ਸਰੀਰ ਇੱਦੋਂ ਅੱਧਾ ਕੁ ਸੀ, ਥੋੜ੍ਹੇ ਜਿਹੇ ਬੁੱਲ੍ਹਾਂ ਦਾ ਰੰਗ ਵੀ ਕਾਲਾ ਕੂਲਾ ਜਿਹਾ। ਅਤੇ ਇੱਕ ਤਾਂ ਮੈਂ ਇਹਦੇ ਬਾਰੇ ਸੁਣ ਲਿਆ ਸੀ, ਕਹਿੰਦੇ ਵੀ ਇਹ ਨਸ਼ਾ ਕਰਦਾ ਥੋੜ੍ਹਾ ਜਿਹਾ, ਵੀ ਨਸ਼ਾ ਕਰਦਾ। ਬਾਕੀ ਪਰ ਜਦੋਂ ਇਹ gym ਦੇ ਵਿੱਚ ਆਇਆ, ਥੋੜ੍ਹਾ ਜਿਹਾ ਮੈਨੂੰ ਵੀ ਹੌਸਲਾ ਹੋ ਗਿਆ, ਮਹਾਂ ਵੀ ਬੰਦਾ ਨਸ਼ੇ 'ਚੋਂ ਨਿਕਲਣਾ ਚਾਹੁੰਦਾ ਵੀ ਮਹਾਂ ਵੀ ਇਹਦੀ ਮਦਦ ਕਰੀ ਜਾਵੇ। ਕੁਛ ਮੈਨੂੰ ਮੁੰਡੇ ਬਾਅਦ ਦੇ ਵਿੱਚ ਵੀ ਕਹਿੰਦੇ ਰਹੇ ਪਹਿਲਾਂ ਵੀ ਬਾਈ ਇਹ ਤੋਂ ਬਚੀਂ, ਵੀ ਨਸ਼ਾ ਕਰਨ ਵਾਲਾ ਇਹ, ਵੀ ਕੋਈ ਚੀਜ਼ ਨਾ ਇੱਧਰ ਉੱਧਰ ਕਰਦੇ ਹੋ ਜਾਂਦਾ, ਨਸ਼ੇ ਵਾਲੇ ਤੋਂ ਹਰ ਇੱਕ ਡਰਦਾ। ਮੈਨੂੰ ਐਂ ਹੋ ਗਿਆ, ਮਹਾਂ ਨਹੀਂ ਯਾਰ, ਜੇ ਇਹ ਨਿਕਲਣਾ ਚਾਹੁੰਦਾ ਥੋੜ੍ਹੀ ਜਿਹੀ ਨਿਗਾਹ ਰੱਖ ਕੇ ਚਲੋ ਚਲਾਈ ਚੱਲਦੇ ਆ ਵੀ ਕਿਵੇਂ ਦਾ ਚੱਲਦਾ। ਅਤੇ ਇਹ ਵਧੀਆ ਠੀਕ ਚੱਲਿਆ ਅਤੇ ਇਹਨੂੰ ਹੌਸਲਾ ਦੇ ਕੇ ਰੱਖਿਆ, ਪਰ ਇਹਨੇ ਹੁਣ ਮੇਰੀ ਵੀ ਇੱਜ਼ਤ ਬਣਾਤੀ, ਨਸ਼ਾ ਛੱਡਤਾ। ਇਹਨਾਂ ਨੂੰ ਸ਼ਾਬਾਸ਼ ਏ, ਬਹੁਤ ਵਧੀਆ। ਜੇ ਕੋਈ ਹੋਰ ਵੀ ਜਾਣੀ ਇਸ ਤਰ੍ਹਾਂ ਦਾ ਹੈਗਾ ਯਾਰ, ਮਿਹਨਤ ਕਰੋ, ਮਿਹਨਤ ਨਾਲ ਇਹ ਸਭ ਕੁਛ, ਮਿਹਨਤ ਦਾ ਨਸ਼ਾ ਚਾਹੀਦਾ, ਇਹ ਨਹੀਂ ਹੈਗਾ ਨਸ਼ਿਆਂ ਨਾਲ ਨਹੀਂ ਕੁਛ ਬਣਦਾ ਹੈਗਾ।
ਮਿਹਨਤ ਦਾ ਨਸ਼ਾ ਕਰਨਾ ਚਾਹੀਦਾ।
ਪੰਜਾਬ ਦੀ ਧਰਤੀ ਕਦੇ ਯੋਧਿਆਂ ਤੇ ਵੀਰਾਂ ਦੀ ਧਰਤੀ ਹੁੰਦੀ ਸੀ, ਪਰ ਅੱਜ ਦੀ ਜਵਾਨੀ ਨਸ਼ਿਆਂ ਦੇ ਵਿੱਚ ਰੁਲਦੀ ਜਾ ਰਹੀ ਹੈ। ਨਸ਼ਿਆਂ ਦਾ ਕਾਰੋਬਾਰ ਬੜੀ ਤੇਜ਼ੀ ਨਾਲ ਵਧ ਰਿਹਾ ਹੈ। ਘਰ ਘਰ ਦੇ ਵਿੱਚ ਨੌਜਵਾਨ ਚਿੱਟੇ ਦਾ ਸ਼ਿਕਾਰ ਹੋ ਰਿਹਾ ਹੈ ਤੇ ਕਈ ਮਾਵਾਂ ਦੇ ਪੁੱਤ ਦੁਨੀਆ ਨੂੰ ਛੱਡ ਰੱਬ ਨੂੰ ਪਿਆਰੇ ਹੁੰਦੇ ਜਾ ਰਹੇ ਹਨ। ਇਸ ਵੀਡੀਓ ਨੂੰ ਦੇਖ ਕੇ ਸ਼ਾਇਦ ਕੋਈ ਮਾਂ ਦਾ ਪੁੱਤ ਬਚ ਜਾਵੇ। ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ, ਕਿਉਂਕਿ ਇਸ ਵੀਡੀਓ ਵਿੱਚ ਪਿੰਡ benera ਦੇ ਇੱਕ ਐਸੇ ਸ਼ਖਸ ਨੂੰ HarSukh TV USA ਦੇ ਮਾਧਿਅਮ ਰਾਹੀਂ ਤੁਹਾਡੇ ਨਾਲ ਮਿਲਵਾਉਣ ਜਾ ਰਹੇ ਹਾਂ, ਜਿਸ ਨੇ ਆਪਣੀ ਜ਼ਿੰਦਗੀ ਵਿੱਚੋਂ ਨਸ਼ੇ ਨੂੰ ਤਿਆਗ ਕੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਤੇ ਆਪਣੀ ਲਾਈਫ ਵਿੱਚ ਅੱਗੇ ਵੱਧ ਕੇ ਜ਼ੀਰੋ ਤੋਂ ਹੀਰੋ ਬਣਿਆ। ਇਸ ਸ਼ਖਸ ਦਾ ਨਾਮ ਹੈ lakhwinder lakhy, ਜੋ ਅੱਜ ਨਸ਼ੇ ਨੂੰ ਤਿਆਗ ਕੇ bouncer ਬਣਿਆ ਹੈ। ਆਓ ਗੱਲ ਕਰਦੇ ਹਾਂ ਲਖਵਿੰਦਰ ਦੇ ਨਾਲ ਤੇ ਜਾਣਦੇ ਹਾਂ ਉਸਨੇ ਇਹ ਲੜਾਈ ਕਿਸ ਤਰ੍ਹਾਂ ਲੜੀ ਹੈ।
ਲਖਵਿੰਦਰ ਜੀ, ਤੁਸੀਂ ਹੁਣ ਇਸ ਟਾਈਮ ਕਿੱਥੇ ਰਹਿੰਦੇ ਹੋ, ਮਤਲਬ ਕਿਹੜੀ ਜਗ੍ਹਾ, ਕੀ ਕੰਮ ਕਰਦੇ ਹੋ?
ਵੈਸੇ ਤਾਂ ਬਈ ਪਿੰਡ ਮੇਰਾ benera ਗਾ, ਵੈਸੇ ਜੋਬ ਮੈਂ ਬਈ ਚੰਡੀਗੜ੍ਹ ਕਰਦਾ ਗਾ, bodyguard ਦੀ ਜੋਬ ਕਰਦਾ ਗਾ।
ਅੱਛਾ, ਜਿਵੇਂ ਆਪਣੀ ਫਿਲਮ ਪ੍ਰੋਡਕਸ਼ਨ ਜਿਹੜੀ ਪ੍ਰਮੋਸ਼ਨਸ ਹੁੰਦੀਆਂ ਨੇ, ਤੁਸੀਂ ਉੱਥੇ ਐਜ਼ ਆ bouncer ਦਾ ਕੰਮ ਕਰਦੇ ਹੋ?
ਹਾਂ ਬਈ, ਮੈਂ ਈਵੈਂਟ ਹੋ ਗਏ ਸਾਰੇ, ਸਿੰਗਰ ਨਾਲ ਜਾਣਾ ਵਗੈਰਾ ਕਿਤੇ ਵੀ, ਮੇਰਾ ਉਹਦਾ ਹੀ ਕੰਮ ਹੈਗਾ।
ਤੇ ਹੁਣ ਤੱਕ ਕਿਹੜੇ ਕਿਹੜੇ ਕਲਾਕਾਰ ਨਾਲ ਜਿਵੇਂ ਤੁਸੀਂ ਕੰਮ ਕਰ ਚੁੱਕੇ ਹੋ?
ਫਿਲਹਾਲ ਤਾਂ ਬਈ ਮੈਂ ਸਾਰਿਆਂ ਨਾਲ ਹੀ ਕਰ ਗਿਆ।
ਨਹੀਂ, ਕੋਈ ਜਿਵੇਂ ਨਾਮ ਦੱਸੋਗੇ ਆਡੀਅੰਸ ਨੂੰ, ਆਪਣੇ ਦਰਸ਼ਕਾਂ ਨੂੰ?
ਮੈਂ ਵੀ ਮਿਲ ਤਾਂ ਮੈਂ ਸਾਰਿਆਂ ਨੂੰ ਹੀ ਲੈਤਾ, ਗੁਰੂ ਰੰਧਾਵਾ ਹੋ ਗਿਆ, ਜੌਨ ਅਬਰਾਹਮ ਹੋ ਗਿਆ ਬਈ, ਰਣਜੀਤ ਬਾਵਾ, ਗੁਰਨਾਮ ਭੁੱਲਰ, ਬਾਕੀ ਤੁਹਾਨੂੰ ਪਤਾ ਹੀ ਆ ਸਿੰਗਰ ਤਾਂ ਅੱਜ ਕੱਲ੍ਹ ਨਵੇਂ ਤੋਂ ਨਵੇਂ ਆ ਰਹੇ ਨੇਗੇ। ਬਾਕੀ ਸਾਰਿਆਂ ਨਾਲ ਹੀ ਮਤਲਬ ਕਿ ਜਾ ਚੁੱਕੇ ਹਾਂ।
ਤੇ ਹੁਣ ਰੀਸੈਂਟ ਕੋਈ ਪ੍ਰੋਜੈਕਟ ਚੱਲ ਰਿਹਾ?
ਇਸ ਟਾਈਮ ਤਾਂ ਵੀਰੇ ਤੁਹਾਨੂੰ ਪਤਾ ਹੀ ਆ ਹੁਣ ਇਸ ਟਾਈਮ, ਕਿਉਂਕਿ ਥੋੜ੍ਹਾ ਜਿਹਾ ਸੀਜ਼ਨ ਵੀ ਆਫ ਹੋ ਜਾਂਦਾ ਹੈਗਾ, ਹੁਣ ਫਿਰ ਫਿਲਮਾਂ ਵਗੈਰਾ ਦੀਆਂ ਪ੍ਰਮੋਸ਼ਨ 'ਚ ਚੱਲੀ ਜਾਂਦੇ ਨੇ, ਕੰਮ ਤਾਂ ਚੱਲੀ ਜਾ ਰਿਹਾ ਹੈਗਾ, ਚਲੋ ਵਧੀਆ ਫਿਰ ਵੀ।
ਤੇ ਹੁਣ ਮਤਲਬ ਲਾਸਟ ਤੁਸੀਂ ਕਿਹੜੀ ਫਿਲਮ ਦੀ ਪ੍ਰਮੋਸ਼ਨ 'ਤੇ ਗਏ ਸੀ?
ਹੁਣ ਵੀ ਮੈਂ jatt and julliet ਦੀ ਜਿਹੜੀ 3 ਆ ਰਹੀ ਹੈਗੀ।
ਤੇ ਦਿਲਜੀਤ ਨੂੰ ਮਿਲੇ ਹੋ ਫਿਰ ਉੱਥੇ?
ਹਾਂਜੀ ਬਈ, ਮੈਂ ਦੇਖਿਆ ਹੈਗਾ ਸਾਹਮਣੇ।
ਤੇ ਕਿਵੇਂ ਦਾ ਸੁਭਾਅ ਲੱਗਿਆ ਉਹਨਾਂ ਦਾ?
ਨਾਈਸ ਨੇ ਵੀਰੇ ਬੰਦੇ, ਤੁਹਾਨੂੰ ਪਤਾ ਹੀ ਆ, ਬਾਕੀ ਜਿੱਦਾਂ ਆਪਾਂ ਉਹਨਾਂ ਦੀ ਇੰਟਰਵਿਊਜ਼ ਸੁਣਦੇ ਹੀ ਰਹਿੰਦੇ ਹੈਗੇ।
ਇੱਕ ਤੁਸੀਂ ਸੈਂਟਰ ਦੀ ਗੱਲ ਕੀਤੀ ਹੈ ਨਾ, ਤੇ ਕਿਹੜੇ ਸੈਂਟਰ ਦੇ ਵਿੱਚ ਗਏ ਸੀ ਉਹਦੇ ਬਾਰੇ ਦੱਸੋਗੇ ਦਰਸ਼ਕਾਂ ਨੂੰ? ਤੇ ਉੱਥੇ ਕਿੱਦਾਂ ਦਾ ਮਾਹੌਲ ਹੁੰਦਾ ਹੈ, ਜਿਵੇਂ ਕੀ ਕੀ ਕਰਦੇ ਨੇ ਉੱਥੇ, ਮਾੜਾ ਜਿਹਾ ਐਕਸਪਲੇਨ ਕਰੋਗੇ ਤਾਂ ਕਿ ਜਿਹੜੇ ਆਪਣੇ ਹੋਰ ਦਰਸ਼ਕ ਨੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਉੱਥੇ ਆਹ ਕੁਛ ਹੁੰਦਾ ਹੈ।
ਬਈ ਪਹਿਲਾਂ ਤਾਂ ਮੈਨੂੰ ਘਰਦਿਆਂ ਨੇ ਪ੍ਰਾਈਵੇਟ ਹੋਸਪਿਟਲ 'ਚ ਹੀ ਛੱਡਿਆ ਸੀਗਾ ਮਲੇਰਕੋਟਲੇ, ਵੀ ਨਸ਼ਾ ਛੁਡਵਾਉਣ ਲਈ। ਚਲੋ ਆਪਾਂ ਨਾਮ ਤਾਂ ਕਾਹਨੂੰ ਲੈਣਾ ਗਾ ਅਗਲੇ ਦਾ, ਵੀ ਉੱਥੇ ਵੀ ਤੁਹਾਨੂੰ ਪਤਾ ਹੈਗਾ ਨਸ਼ਾ ਵੀ ਕਾਹਦਾ ਛੱਡਣਾ ਹੈਗਾ ਹੈ ਨਾ, ਫੇਰ ਵੀ ਬੰਦੇ ਨੂੰ ਉੱਥੇ ਨਸ਼ਾ ਤਾਂ ਇੱਕ ਤਰ੍ਹਾਂ ਦਾ ਐਂ ਹੁੰਦਾ ਗਾ ਵੀ ਹਾਂ ਵੀ ਆਪਣੇ ਛੱਡਤਾ। ਉੱਥੇ ਫੇਰ ਵੀ ਬੰਦੇ ਨੂੰ ਜਿਵੇਂ ਸਿਗਰਟ ਜੇ ਆਪਾਂ ਮੰਗਵਾਉਣੀ ਹੈਗੀ, ਆਪਾਂ ਨੂੰ ਸਿਗਰਟ ਲਿਆ ਤੀ ਪ੍ਰਾਈਵੇਟ ਹੋਸਪਿਟਲ 'ਚ, ਤਾਂ ਕੂਲ ਲਿਪ ਕੋਈ ਲਾਉਂਦਾ ਹੈਗਾ ਹੈ ਨਾ, ਉਹ ਲਿਆ ਤੀ ਅਗਲੇ ਨੇ। ਵੀ ਸੈਂਟਰਾਂ ਦਾ ਬਈ ਬੁਰਾ ਹਾਲ ਹੀ ਹੈਗਾ। ਉੱਦੋਂ ਬਾਅਦ ਮੈਂ ਪਟਿਆਲੇ ਸੈਂਟਰ 'ਚ ਗਿਆ, ਪਟਿਆਲੇ ਦਾ ਤੁਹਾਨੂੰ ਪਤਾ ਐਕਸਪੀਰੀਅੰਸ ਉਦੋਂ ਵੀ ਜ਼ਿਆਦਾ ਗੰਦਾ ਰਿਹਾ।
ਘਰਦਿਆਂ ਨੇ ਮੈਨੂੰ ਚੋਰੀਓਂ ਮੈਨੂੰ ਭੇਜਤਾ ਸੀਗਾ ਬਹਾਨਾ ਲਾ ਕੇ ਵੀ ਹਾਂ ਚਲੋ ਆਪਾਂ ਕੋਈ ਕੰਮ ਚੱਲਦੇ ਆਂਗੇ, ਮੈਨੂੰ ਉੱਥੇ ਜਾ ਕੇ ਛੱਡ ਆਂਦਾ। ਫਿਰ ਉੱਥੇ ਜਾ ਕੇ ਫਿਰ ਹੋਰ ਦਿਮਾਗ 'ਚ ਕੀੜਾ ਗਲਤ ਵੜ ਗਿਆ ਵੀ ਹਾਂ ਇਹ ਮੈਨੂੰ ਇੱਥੇ ਛੱਡ ਕੇ ਗਏ ਨੇਗੇ, ਵੀ ਹੁਣ ਮੈਂ ਵੀ ਬਾਹਰ ਨਿਕਲੂੰਗਾ ਤਾਂ ਮੈਂ ਫੇਰ ਕਰੂੰਗਾ, ਵੀ ਇਹਨਾਂ ਨੇ ਮੈਨੂੰ ਵੀ ਧੋਖੇ ਨਾਲ ਵੀ ਮੈਨੂੰ ਛੱਡ ਕੇ ਗਏ ਨੇ, ਵੀ ਮੈਨੂੰ ਦੱਸ ਦਿੰਦੇ। ਤਾਂ ਕਰਕੇ ਬਈ।
ਤੇ ਆਪਣਾ ਜਿਵੇਂ ਸੁਣਨ 'ਚ ਆਇਆ, ਕਹਿੰਦੇ ਵੀ ਜਿਹੜੀ ਜੇਲ੍ਹ ਦੀ ਸਜ਼ਾ ਕੱਟਣੀ ਸੌਖੀ ਹੈ, ਪਰ ਜਿਹੜੇ ਸੈਂਟਰ ਦੇ ਵਿੱਚ ਰਹਿਣਾ ਉਹ ਬੜਾ ਔਖਾ ਹੈ। ਇਹ ਕੀ ਮਤਲਬ ਸਹੀ ਹੈ ਗੱਲ?
ਬਈ ਗੱਲ ਤਾਂ ਦੋਨੇ ਪਾਸੇ ਸਹੀ ਹੈਗੀ, ਤੁਹਾਨੂੰ ਪਤਾ ਹੈਗਾ ਹੈ ਨਾ। ਜੇਲ੍ਹ ਵੀ ਬੰਦੇ ਨੂੰ ਬਹੁਤ ਕੁਛ ਸਿਖਾਉਂਦੀ ਹੈਗੀ ਵੀ ਹਾਂ ਵੀ ਕੌਣ ਤੁਹਾਡੇ ਨਾਲ ਖੜ੍ਹਦਾ, ਕੌਣ ਨਹੀਂ ਖੜ੍ਹਦਾ ਹੈਗਾ ਹੈ ਨਾ, ਵੀ ਘਰ ਦੇ ਕੰਮ ਆਉਂਦੇ ਆ ਜਾਂ ਬਾਹਰਲੇ ਕੰਮ ਆਉਂਦੇ ਨੇ, ਉਹ ਉੱਥੇ ਆਪਾਂ ਨੂੰ ਇੱਕ ਨਸੀਹਤ ਮਿਲਦੀ ਹੈਗੀ ਵੀ ਹਾਂ ਵੀ ਆਪਣੇ ਨਾਲ ਵੀ ਕੌਣ ਖੜ੍ਹਦਾ, ਕੌਣ ਨਹੀਂ ਖੜ੍ਹਦਾ ਹੈਗਾ ਵੀਰੇ। ਸੈਂਟਰ 'ਚ ਐਂ ਹੁੰਦਾ ਹੈਗਾ ਵੀ ਚਲੋ ਹਰੇਕ ਮਾਂ ਬਾਪ ਨੂੰ ਹੁੰਦਾ ਹੈਗਾ ਹੈ ਨਾ ਵੀ ਆਪਣਾ ਬੱਚਾ ਸੁਧਰੇ, ਵੀ ਤਾਂ ਕਰਕੇ ਉਹ ਵੀ ਛੱਡ ਕੇ ਆਉਂਦੇ ਨੇਗੇ, ਵੀ ਨਹੀਂ ਤਾਂ ਕਿਹਦਾ ਜੀਅ ਕਰਦਾ ਹੈਗਾ ਵੀ ਆਪਣੇ ਬੱਚੇ ਨੂੰ ਮਤਲਬ ਕਿ ਉਹਦੀ ਲਾਈਫ ਖਰਾਬ ਹੁੰਦੀ ਦੇਖ ਕੇ।
ਇਹ ਸੁਣਨ 'ਚ ਆਇਆ ਕਹਿੰਦੇ ਕੁਝ ਸੈਂਟਰ ਨੇ ਜਿਹੜੇ ਵੀ ਕੁਝ ਆਪ ਵੀ ਨਸ਼ੇ ਸਪਲਾਈ ਕਰਦੇ ਨੇ, ਹੈ ਨਾ, ਵੀ ਕਈ ਹੁੰਦੇ ਨੇ ਜਿਹੜੇ ਚੰਗੇ ਹੁੰਦੇ ਨੇ। ਵੀ ਤੁਹਾਨੂੰ ਜਿਹੜੇ ਜਿਵੇਂ ਹੁਣ ਤੁਸੀਂ ਮਲੇਰਕੋਟਲਾ ਤੋਂ ਪਟਿਆਲਾ ਗਏ, ਵੀ ਤੁਹਾਨੂੰ ਵੀ ਮਲੇਰਕੋਟਲਾ ਦੇ ਵਿੱਚ ਕਿਉਂ ਨਹੀਂ ਤੁਹਾਨੂੰ ਸੁਧਾਰ ਹੋਇਆ, ਵੀ ਉਹਦੇ ਬਾਰੇ ਦੱਸੋਗੇ?
ਬਈ ਉੱਥੇ ਬਸ ਮਨ ਕਹਿ ਲਓ ਵੀਰੇ, ਕੁਛ ਵੀ ਲਾ ਲਓ, ਮਤਲਬ ਕਿ ਉਹਨਾਂ ਨੇ 10 ਦਿਨ ਦਾ ਬਈ ਮੇਰੇ ਤੋਂ ਲੈਤਾ ਸੀ 40,000 ਰੁਪਇਆ ਲੈਤਾ ਸੀਗਾ, ਮਤਲਬ ਕਿ ਐਡਮਿਟ ਰੱਖਿਆ ਸੀਗਾ। ਕਰਨਾ ਵੀ ਕੀ ਹੁੰਦਾ ਸੀ ਬਈ, ਸਿਰਫ ਉਹਨਾਂ ਨੇ ਦਵਾਈ ਦੇ ਦੇਣੀ ਸਵੇਰੇ ਸ਼ਾਮ, ਮਤਲਬ ਰੋਟੀ ਪਾਣੀ ਦੇ ਦੇਣਾ ਬਸ, ਹੋਰ ਉਦੋਂ ਜ਼ਿਆਦਾ ਟਰੀਟਮੈਂਟ ਕੁਛ ਵੀ ਨਹੀਂ ਹੈਗਾ ਸੀਗਾ। ਜਾਂ ਵੱਧ ਤੋਂ ਵੱਧ ਇੱਕ ਅੱਧੀ ਉਹਨਾਂ ਨੇ ਮੇਰੇ ਗਲੂਕੋਜ਼ ਦੀ ਬੋਤਲ ਲਾਈ ਹੋਊਗੀ, ਬਸ ਇਹ ਤੋਂ ਜ਼ਿਆਦਾ ਕੁਛ ਵੀ ਨਹੀਂ ਦਿੱਤਾ ਹੈਗਾ। ਬਸ ਨਾਮ ਹੀ ਹੈ ਵੀਰੇ, ਜਿਹਨੇ ਛੱਡਣਾ ਹੈਗਾ ਉਹ ਤਾਂ ਆਪਦਾ ਮਨ ਬਣਾ ਕੇ ਛੱਡ ਸਕਦਾ ਹੈਗਾ, ਦਵਾਈਆਂ ਦਵੂਈਆਂ ਤਾਂ ਵਹਿਮ ਹੈਗਾ।
ਤੇ ਉਹ ਨਸ਼ੇ ਵਿੱਚ ਪਹਿਲਾਂ ਕਿਵੇਂ ਸ਼ੁਰੂਆਤ ਹੋਈ? ਤੁਸੀਂ ਸਭ ਤੋਂ ਪਹਿਲਾਂ ਨਸ਼ਾ ਕਿਹੜਾ ਕੀਤਾ ਤੇ ਕਿਹਨੇ ਉਹ ਕਰਵਾਇਆ, ਮਤਲਬ ਕਿਹਦੀ ਹੈਲਪ ਨਾਲ ਤੁਸੀਂ ਉਹ ਮਾੜਾ ਟਾਈਮ ਦੇਖਿਆ, ਉਹਦੇ ਬਾਰੇ ਬਿਆਨ ਕਰੋਗੇ?
ਬਈ ਮੈਂ ਚਲੋ ਜਗ੍ਹਾ ਦਾ ਨਾਮ ਤਾਂ ਨਹੀਂ ਲੈਣਾ ਹੈਗਾ, ਬਸ ਇੱਦਾਂ ਹੀ ਤੁਹਾਨੂੰ ਪਤਾ ਵੀ ਫਰੈਂਡ ਸਰਕਲ ਦੇ ਵਿੱਚ ਆਪਾਂ ਬੈਠ ਜਾਂਦੇ ਹੈਗੇ, ਉੱਠਦੇ ਬੈਠਦੇ ਰਹਿੰਦੇ ਹੈਗੇ। ਉਦੋਂ ਕੰਮ ਕੋਈ ਕਰਦੇ ਨਹੀਂ ਸੀ, ਵਿਹਲੇ ਰਹਿੰਦੇ ਸੀਗੇ। ਬਸ ਮੈਂ ਆਪਦੇ ਫਰੈਂਡ ਨਾਲ ਮਤਲਬ ਕਿ ਚਲਾ ਗਿਆ ਉਹਨਾਂ ਦੇ ਖੇਤ, ਉੱਥੇ ਬੈਠੇ, ਉੱਥੇ ਹੋਰ ਵੀ ਪੰਜ ਚਾਰ ਫਰੈਂਡ ਆਏ ਹੋਏ ਸੀਗੇ। ਤੁਹਾਨੂੰ ਪਤਾ ਹੈਗਾ ਵੀ ਉਹ ਥੋੜ੍ਹਾ ਪਹਿਲਾਂ ਕਰਦੇ ਸੀਗੇ, ਸੂਟਾ ਵਗੈਰਾ ਲਾ ਲੈਂਦੇ ਸੀਗੇ। ਮੈਨੂੰ ਉਹਨਾਂ ਨੇ ਸ਼ੇਅਰ ਕੀਤਾ ਵੀ ਹਾਂ ਵੀ ਲਾ ਲਾ। ਪਹਿਲਾਂ ਮੈਂ ਨਹੀਂ, ਪਹਿਲਾਂ ਮੈਂ ਕਰਦਾ ਨਹੀਂ ਸੀਗਾ। ਤੁਸੀਂ ਮੇਰੀਆਂ ਪਿੱਕਾਂ ਵੀ ਦੇਖ ਸਕਦੇ ਹੋਗੇ। ਮੈਂ ਲੱਗਿਆ ਅਸਲ 'ਚ 2012-13 ਤੋਂ ਬਾਅਦ ਲੱਗਿਆ ਸੀਗਾ ਮੈਂ ਨਸ਼ਾ ਕਰਨਾ। ਅਤੇ ਫਿਰ ਮੈਂ ਦੋ ਚਾਰ ਵਾਰ ਨਾ ਕਰਨ ਤੋਂ ਬਾਅਦ ਤੁਹਾਨੂੰ ਪਤਾ ਹੈਗਾ ਫਿਰ ਵੀ ਹੈ ਨਾ ਬੰਦੇ ਦਾ ਮਨ ਵੀ ਦੇਖ ਕੇ ਵੀ ਹਾਂ ਵੀ ਇਹ ਵੀ ਦੇਖਾਂ ਵੀ ਮੈਂ ਵੀ ਇਹ ਚੀਜ਼ ਦਾ ਟੇਸਟ ਕਰਾਂ ਵੀ ਹਾਂ ਵੀ ਇਹ ਵੀ ਕਰਦੇ ਨੇਗੇ ਵੀ, ਤਾਂ ਮੈਂ ਉੱਥੋਂ ਸਟਾਰਟਿੰਗ ਕੀਤੀ। ਫਿਰ ਤਾਂ ਉਦੋਂ ਬਾਅਦ ਤੁਹਾਨੂੰ ਪਤਾ ਬਈ ਸਟਾਰਟਿੰਗ ਇਹੋ ਜਿਹੀ ਗੰਦੀ ਹੋਈ, 7-8 ਸਾਲ ਦੇ ਵਿੱਚ ਤਾਂ ਬਈ ਕੋਈ ਐਸਾ ਨਸ਼ਾ ਹੈ ਨਹੀਂ ਸੀਗਾ ਵੀ ਜਿਹੜਾ ਨਾ ਕੀਤਾ ਹੋਵੇ। ਘਰਦਿਆਂ ਨੂੰ ਤੰਗ ਕਰ ਵੀਰੇ, ਬੁਰੇ ਹਾਲ ਤੁਹਾਨੂੰ ਵੀ ਘਰਦਿਆਂ ਨੇ ਕੋਈ ਵੀ ਆਪਦੇ ਪੱਖੋਂ ਵੀ ਨਹੀਂ ਮਤਲਬ ਕਿ ਕੋਈ ਕਮੀ ਨਹੀਂ ਛੱਡੀ ਹੈਗੀ। ਮਤਲਬ ਸੈਂਟਰ 'ਚ ਵੀ ਮੈਨੂੰ ਉਹ ਕਰਿਆ, 2-3 ਵਾਰ ਮੈਨੂੰ ਸੈਂਟਰ ਦੇ ਵਿੱਚ ਭੇਜਿਆ ਹੈ ਨਾ। ਤੁਹਾਨੂੰ ਪਤਾ ਹੈਗਾ ਬੰਦੇ ਨੇ ਜਦੋਂ ਮਨ ਬਣੇ ਫੇਰ ਹੀ ਬੰਦਾ ਛੱਡ ਸਕਦਾ ਹੈਗਾ ਵੀ, ਅਦਰਵਾਈਜ਼ ਤਾਂ ਵੀ ਕਿਤੇ ਮਰਜ਼ੀ ਲੈ ਜਾਓ ਉਹਦਾ ਕੋਈ ਹੱਲ ਨਹੀਂ ਹੈਗਾ ਜਿੰਨਾ ਚਿਰ ਆਪਣਾ ਅੰਦਰੋਂ ਮਨ ਨਹੀਂ ਮੰਨਦਾ ਹੈਗਾ। ਤਾਂ
ਤੇ ਆਪਾਂ ਜਿਵੇਂ ਸੈਂਟਰ ਦੀ ਗੱਲ ਕਰ ਰਹੇ ਸੀ ਨਾ, ਵੀ ਉੱਥੇ ਆਪਾਂ ਨੂੰ ਕਿਵੇਂ ਦਾ ਵਿਤਕਰਾ ਕਰਦੇ ਨੇ, ਕਿਵੇਂ ਰੱਖਦੇ ਨੇ ਤੇ ਕਿਹੜੀਆਂ ਕਿਹੜੀਆਂ ਦਵਾਈਆਂ ਆਪਾਂ ਨੂੰ ਦਿੰਦੇ ਨੇ, ਇਹ ਸਾਰਾ ਦੱਸੋਗੇ ਦਰਸ਼ਕਾਂ ਨੂੰ?
ਬਈ ਦਵਾਈਆਂ ਦਾ ਤੁਹਾਨੂੰ ਪਤਾ ਹੈਗਾ ਜਿਹੜਾ ਟਰੀਟਮੈਂਟ ਉਹਨਾਂ ਦਾ ਹੁੰਦਾ ਉਹ ਤਾਂ ਉਹਨਾਂ ਨੇ ਚਲਾਉਣਾ ਹੀ ਚਲਾਉਣਾ ਹੈਗਾ। ਉਦੋਂ ਇਲਾਵਾ ਤੁਹਾਨੂੰ ਪਤਾ ਹੈਗਾ ਨਾ ਆਪਾਂ ਕਿਸੇ ਨਾਲ ਫਾਲਤੂ ਆਪਾਂ ਗੱਲ ਸ਼ੇਅਰ ਕਰ ਸਕਦੇ ਹਾਂ, ਕੋਈ ਆਪਾਂ ਕਿਸੇ ਕੰਨੀ ਫਾਲਤੂ ਝਾਕ ਵੀ ਨਹੀਂ ਸਕਦੇ ਹੈਗੇ। ਜੇ ਆਪਾਂ ਝਾਕਦੇ ਹਾਂ ਤਾਂ ਜਿਹੜੇ ਹੁੰਦੇ ਨੇਗੇ ਵਿੱਚ ਤੁਹਾਨੂੰ ਪਤਾ ਹੈਗਾ ਰੱਖੇ ਹੋਏ, ਉਹ ਦੋ ਦੋ ਤਿੰਨ ਤਿੰਨ ਜਾਣੇ ਆ ਕੇ ਵੀਰੇ, ਕੋਈ ਕਹਿ ਦਿੰਦਾ ਕੰਧ ਕੰਨੀ ਮੂੰਹ ਕਰਕੇ ਬੈਠ ਜਾ, ਕੋਈ ਕਹਿੰਦਾ ਕਿੱਧਰ ਨੂੰ ਕਰਕੇ ਬੈਠ ਜਾ। ਫਾਲਤੂ ਪ੍ਰਾਈਵੇਟ ਦੇ ਵਿੱਚ ਤਾਂ ਤੁਹਾਨੂੰ ਪਤਾ ਬਈ ਫਾਲਤੂ ਗਿਣਵੀਆਂ ਰੋਟੀਆਂ ਦਿੰਦੀਆਂ ਨੇ ਬਈ, ਮਤਲਬ ਕਿ ਐਂ ਕਹਿੰਦੇ ਨੇ ਕਿ ਵੀ ਹਾਂ ਤੈਨੂੰ ਇੰਨੀ ਰੋਟੀ ਮਿਲੂਗੀ ਜੇ ਤੂੰ ਹਾਂ ਇਹ ਕੋਈ ਸਾਲਾ ਦਾਣਾ ਵੀ ਮੂੰਹ 'ਚ ਚੱਕ ਕੇ ਪਾ ਲਿਆ ਨਾ ਤਾਂ ਵੀ ਤੁਹਾਡੇ ਕੁੱਟ ਪੈ ਸਕਦੀ ਹੈਗੀ ਉੱਥੇ, ਵੀ ਇੰਨਾ ਬੁਰਾ ਹਾਲ ਆ ਵੀਰੇ ਸੈਂਟਰਾਂ ਦਾ।
ਤੇ ਫਿਰ ਤੁਸੀਂ ਘਰੇ ਨਹੀਂ ਦੱਸਿਆ ਵੀ ਮੇਰੇ ਨਾਲ ਇੱਦਾਂ ਕੁਝ ਹੋ ਰਿਹਾ ਸੈਂਟਰ 'ਚ?
ਬਈ ਘਰਦੇ ਤੁਹਾਨੂੰ ਪਤਾ ਕਿੱਥੇ ਸੁਣਦੇ ਨੇ, ਫਿਰ ਉਹਨਾਂ ਨੂੰ ਐਂ ਹੁੰਦਾ ਵੀ ਹਾਂ ਨਿਕਲਣ ਦਾ ਮਾਰਾ ਕਰ ਰਿਹਾ ਹੈਗਾ ਇੱਥੇ, ਹੈ ਨਾ।
ਤੇ ਆਪਣਾ ਜਿਵੇਂ ਤੁਸੀਂ ਮਨ ਕਿਵੇਂ ਬਣਾਇਆ ਵੀ ਮੈਂ ਨਸ਼ਾ, ਉਹ ਕਿਹੋ ਜਿਹੀ ਸਿਚੁਏਸ਼ਨ ਸੀ ਵੀ ਤੁਹਾਨੂੰ ਲੱਗਿਆ ਵੀ ਬਾਈ ਇਹ ਚੀਜ਼ ਗਲਤ ਹੈ, ਨਸ਼ਾ ਨਹੀਂ ਕਰਨਾ ਚਾਹੀਦਾ ਮੈਨੂੰ, ਵੀ ਹੁਣ ਛੱਡ ਦੇਣਾ ਚਾਹੀਦਾ, ਇਹ ਸਿਚੁਏਸ਼ਨ ਕਿਵੇਂ ਬਣੀ?
ਬਈ ਇਹ ਵੀ ਬਸ ਇੱਕ ਕੋਈ ਹੋ ਗਿਆ ਸੀਗਾ ਕਾਂਡ, ਕੋਈ ਮੇਰਾ ਖਾਸ ਯਾਰ ਦੋਸਤ ਹੀ ਸੀਗਾ, ਮੈਨੂੰ ਧੋਖੇ ਨਾਲ ਲੈ ਗਿਆ ਵੀਰੇ। ਲੈ ਕੇ ਗਿਆ ਹੋਇਆ ਉੱਥੇ ਗੱਲ ਹੀ ਕੋਈ ਇਹੋ ਜਿਹੀ ਹੋ ਗਈ ਵੀਰੇ, ਮਤਲਬ ਕਿ ਉਹ ਮੈਨੂੰ ਉੱਥੇ ਛੱਡ ਕੇ ਭੱਜ ਗਿਆ। ਛੱਡਣ ਤੋਂ ਬਾਅਦ ਵੀਰੇ ਮੇਰੇ 'ਤੇ ਉੱਥੇ ਪਰਚਾ ਪੈ ਗਿਆ, ਮਤਲਬ ਪਰਚਾ ਪਿਆ ਹੋਇਆ ਵੀਰੇ। ਪਰਚੇ ਤੋਂ ਬਾਅਦ ਫਿਰ ਮੈਨੂੰ ਪੁਲਿਸ ਨੇ ਜੋ ਵੀ ਕਾਰਵਾਈ ਸੀਗੀ ਹੈ ਨਾ ਮੈਂ ਕੀਤੀ ਆਪਦੀ ਹੈ ਨਾ, ਰਿਮਾਂਡ ਰਮੂੰਡ ਲੈਤਾ, ਕੁੱਟਿਆ, ਜੋ ਵੀ ਉਹਨਾਂ ਨੇ ਆਪਦਾ ਕਰਨਾ ਸੀਗਾ ਪੂਰਾ ਸ਼ਿੱਦਤ ਪੂਰੀ ਕੀਤੀ। ਉਦੋਂ ਬਾਅਦ ਵੀਰੇ ਫਿਰ ਮੈਨੂੰ ਜੇਲ੍ਹ 'ਚ ਭੇਜਤਾ ਉਹਨਾਂ ਨੇ। ਜੇਲ੍ਹ 'ਚ ਜਾ ਕੇ ਤਾਂ ਫਿਰ ਤੁਹਾਨੂੰ ਪਤਾ ਬਈ ਇੱਕ ਠੰਡ ਦੇ ਦਿਨ ਸੀਗੇ, ਉੱਤੋਂ ਦੀ ਨਸ਼ੇ ਦੀ ਤੋੜ ਲੱਗਦੀ ਹੁੰਦੀ ਸੀਗੀ। ਬੈਠ ਜਾ ਕਰੀਏ ਪਾਣੀ ਵਾਲੀ ਖੇਲ ਲਵੇ, ਨਹਾ ਲਿਆ ਕਰੀਏ ਠੰਡ ਦੇ ਵਿੱਚ, ਬਸ ਬੁਰੇ ਹਾਲ। ਉਦੋਂ ਸੋਚਿਆ ਵੀ ਹਾਂ ਵੀ ਯਾਰ ਨਸ਼ੇ ਨੇ ਭੈਣ ਕਿੱਥੇ ਤੱਕ ਪਹੁੰਚਾ ਤੇ ਹੈ ਨਾ, ਵੀ ਹੁਣ ਜੇ ਤੂੰ ਕਰੇਂਗਾ ਤੇਰੇ ਵਰਗਾ ਬੇਵਕੂਫ ਬੰਦਾ ਕੋਈ ਨਹੀਂ ਹੋਣਾ ਹੈਗਾ।
ਇਹ ਅੰਦਰੋਂ ਆਵਾਜ਼ ਆਈ ਸੀ ਤੁਹਾਡੀ ਵੀ ਤਾਂ ਤੁਸੀਂ ਛੱਡਿਆ?
ਹਾਂ ਬਈ, ਮਨ ਦਾ ਵੀਰੇ ਮੰਨਣਾ ਬਹੁਤ ਜ਼ਰੂਰੀ ਹੈਗਾ, ਹੈ ਨਾ। ਆਪਾਂ ਐਵੇਂ ਕਹਿ ਦਈਏ ਵੀ ਹਾਂ ਦਵਾਈਆਂ ਨਾਲ ਛੱਡ ਸਕਦਾ ਹੈਗਾ ਬੰਦਾ, ਉਹ ਗਲਤ ਫਹਿਮੀਆਂ ਨੇਗੀਆਂ। ਜਿੰਨਾ ਚਿਰ ਆਪਣਾ ਮਨ ਨਹੀਂ ਅੰਦਰੋਂ ਮੰਨਦਾ ਹੈਗਾ ਵੀ ਹਾਂ ਵੀ ਮੈਂ ਕੋਈ ਵੀ ਕੰਮ ਲਾ ਲਓ ਵੀਰੇ, ਨਸ਼ਾ ਲਾ ਲਓ, ਹੈ ਨਾ, ਵੀ ਮੈਂ ਛੱਡਣਾ ਹੈਗਾ, ਜਾਂ ਕੋਈ ਕੰਮ ਪ੍ਰਤੀ ਲਗਨ ਲਾ ਲਓ, ਹੈ ਨਾ, ਵੀ ਅੰਦਰੋਂ ਵੀ ਮਨ ਦੀ ਆਵਾਜ਼ ਆਉਣੀ ਜ਼ਰੂਰੀ ਹੈਗੀ ਵੀ ਹਾਂ ਵੀ ਮੈਂ ਇਹ ਕੰਮ ਕਰਨਾ ਤਾਂ ਮੈਂ ਕਰ ਸਕਦਾ ਗਾ। ਲੋਕ ਕਹਿ ਦਿੰਦੇ ਨੇ ਵੀ ਜੀਭ ਵਾਲੀ ਗੋਲੀ ਨਾਲ ਛੱਡਿਆ ਜਾਊਗਾ, ਹੈ ਨਾ, ਇਹ ਤਾਂ ਸਭ ਵਹਿਮ ਨੇਗੇ। ਉਹ ਤਾਂ ਇੱਕ ਤਰ੍ਹਾਂ ਦਾ ਵੀਰੇ ਨਸ਼ੇ 'ਤੇ ਹੀ ਲੱਗਣ ਵਾਲਾ ਕੰਮ ਹੈਗਾ। ਆਪਾਂ ਚਿੱਟਾ ਛੱਡ ਦਿਓ, ਜੀਭ ਵਾਲੀ ਗੋਲੀ ਲਾ ਲਓ, ਹੈ ਨਾ, ਵੀ ਜਿੰਨਾ ਚਿਰ ਆਪਾਂ ਲਈ ਜਾਂਦੇ ਹੈਗੇ ਉਨਾ ਚਿਰ ਆਪਾਂ ਠੀਕ ਆ, ਜਦੋਂ ਨਹੀਂ ਮਿਲਦੀ ਹੈਗੀ ਫਿਰ ਆਪਣਾ ਉਹੀ ਹਾਲ ਹੈਗਾ, ਫਿਰ ਆਪਾਂ ਨਸ਼ੇ ਕੰਨੀ ਨੂੰ ਭੱਜਦੇ ਆਂਗੇ।
ਇੱਕ ਜਿਵੇਂ ਆਪਣੇ ਰਿਸ਼ਤੇਦਾਰ ਨੇ ਹਨਾ, ਜਦੋਂ ਉਹਨਾਂ ਨੂੰ ਪਤਾ ਲੱਗਦਾ ਇਹ ਗੱਲ ਦਾ ਵੀ ਮੁੰਡਾ ਨਸ਼ੇ 'ਚ ਲੱਗ ਗਿਆ, ਫਿਰ ਉਹਨਾਂ ਦਾ ਕਿਵੇਂ ਦਾ ਵਿਵਹਾਰ ਹੋਇਆ ਤੁਹਾਡੇ ਫੈਮਿਲੀ ਦੇ ਨਾਲ?
ਬਈ ਤੁਹਾਨੂੰ ਪਤਾ ਹੀ ਹੈ, ਫਿਰ ਤਾਂ ਸਾਰੇ ਪਿੱਛੇ ਹਟ ਜਾਂਦੇ ਨੇਗੇ। ਅਗਲਾ ਕਹਿੰਦਾ ਵੀ ਪਿੱਛੇ ਹੀ ਰਹੋ, ਵੀ ਇਹਦਾ ਨਹੀਂ ਪਤਾ ਵੀ ਹਾਂ ਵੀ ਕੀ ਕਰ ਦੇਵੇ, ਵੀ ਇਹਨੂੰ ਬੁਲਾਉਣ 'ਚ ਹੀ ਘੱਟ ਹੈਗਾ, ਵੀ ਰਿਸ਼ਤੇਦਾਰਾਂ ਦੀ ਬਾਈ ਗੱਲ ਹੀ ਨਾ ਕਰਿਆ ਕਰੋ ਯਾਰ।
ਤੇ ਇੱਕ ਆਪਣਾ ਜਿਵੇਂ ਜਦੋਂ ਬੰਦਾ ਨਸ਼ੇ ਕਰਦਾ ਹੈ ਨਾ, ਕਹਿੰਦਾ ਹੌਲੀ ਹੌਲੀ ਜਦੋਂ ਉਹਨੂੰ ਪੈਸੇ ਦਾ ਤੋਂ ਸਾਧਨ ਨਹੀਂ ਹੁੰਦਾ, ਫਿਰ ਉਹ ਚੋਰੀ ਕਰਨ ਲੱਗ ਜਾਂਦਾ ਹੈ ਨਾ। ਇਹੋ ਜਿਹੀ ਸਿਚੁਏਸ਼ਨ ਬਣੀ ਹੈ ਤੁਹਾਡੇ ਨਾਲ ਕਦੇ?
ਹਾਂ ਬਈ, ਬਹੁਤ ਵਾਰ ਬਣੀ ਹੈਗੀ। ਮੈਂ ਘਰੋਂ ਮੰਮੀ ਦੇ ਪਰਸ 'ਚੋਂ ਲੈ ਜਾਂਦਾ ਸੀਗਾ ਕੱਢ ਕੇ, ਹੈ ਨਾ। 7-8 ਤਾਂ ਬਈ ਮੈਂ ਚਾਂਦੀ ਦੀਆਂ ਚੈਨਾਂ ਪਾਈਆਂ ਹੋਈਆਂ ਸੀਗੀਆਂ ਮੇਰੇ ਘਰਦਿਆਂ ਨੇ, ਉਹ ਵੇਚਤੀਆਂ ਬਈ ਮੈਂ। ਵੀ ਜਦੋਂ ਵੀ ਮੰਨ ਲਓ ਵੀ ਕੁਛ ਵੀ ਮੇਰੇ ਸਾਹਮਣੇ ਤਾਂ ਰੱਖਦੇ ਵੀ ਨਹੀਂ ਹੁੰਦੇ ਸੀਗੇ ਵੀ ਹਾਂ ਵੀ ਇਹ ਜੇ ਇਹਦੇ ਸਾਹਮਣੇ ਰੱਖਤੀ ਵੀ ਇਹ ਚੀਜ਼ ਗਾਇਬ ਹੈਗੀ, ਬਸ ਕੋਈ ਫਾਇਦਾ ਹੀ ਨਹੀਂ ਹੈਗਾ। ਤੁਹਾਨੂੰ ਮੈਂ ਦੱਸ ਕੇ ਹਟਿਆਂਗਾ ਵੀ ਹਾਂ ਜਿਹੜਾ ਮੇਰੇ 'ਤੇ ਪਰਚਾ ਪਿਆ, ਉਹ ਕੁਛ ਗੱਲਾਂ ਹੈਗੀਆਂ ਨੇ ਜੋ ਮੈਂ ਨਹੀਂ ਦੱਸ ਸਕਦਾ ਹੈਗਾ, ਉਹ ਇਹੀ ਕਾਰਨ ਕਰਕੇ ਪਿਆ ਹੋਇਆ ਹੈਗਾ ਵੀਰੇ, ਵੀ ਨਸ਼ੇ ਪ੍ਰਤੀ ਉਹ ਮਤਲਬ ਕਿ ਗਲਤ ਸਟੈਪ ਚੱਕਿਆ ਤਾਂ ਕਰਕੇ ਵੀਰੇ ਜੇਲ੍ਹ ਗਏ।
ਤੇ ਨਸ਼ੇ ਕਰਕੇ ਜਿਵੇਂ ਆਪਣਾ ਕਿੰਨਾ ਕੁ ਪੈਸਾ ਖਰਾਬ ਹੋਇਆ?
ਮੈਂ ਵੀਰੇ ਜ਼ਿਆਦਾ ਨਹੀਂ ਹਿਸਾਬ, ਜਿੰਨੀ ਕੁ ਆਪਣੀ ਹੈਸੀਅਤ ਤੀ ਵੀਰੇ, ਮੈਂ ਹੈਸੀਅਤ ਤਾਂ ਚਲੋ ਇਹਦੇ ਵਿੱਚ ਕਾਹਦੀ ਹੈ, ਹੈ ਨਾ, ਘੱਟੋ ਘੱਟ ਵੀਰੇ ਮੈਂ 40-45 ਲੱਖ ਰੁਪਏ ਦਾ ਵੀਰੇ ਮੈਂ ਕਰ ਗਿਆ ਸੀਗਾ ਮੈਂ 4-4.5 ਸਾਲ ਦੇ ਵਿੱਚ ਵਿੱਚ।
ਤੇ ਉਦੋਂ ਜਿਵੇਂ ਤੁਹਾਡੀ ਮੈਰਿਜ ਹੋ ਚੁੱਕੀ ਸੀ, ਜਿਵੇਂ ਹੁਣ ਤੁਸੀਂ ਜਿਵੇਂ ਮੈਰਿਡ ਹੋ ਹਨਾ, ਪਹਿਲਾਂ ਜਦੋਂ ਤੁਸੀਂ ਨਸ਼ੇ 'ਚ ਸੀ ਉਦੋਂ ਮੈਰਿਜ ਹੋ ਚੁੱਕੀ ਸੀ?
ਨਹੀਂ ਬਈ, ਮੈਂ ਨਸ਼ੇ 'ਚ ਮੈਂ ਮੈਰਿਜ ਤੋਂ ਬਾਅਦ 'ਚ ਲੱਗਿਆ ਸੀਗਾ ਵੀਰੇ। ਹਾਂਜੀ।
ਫਿਰ ਜਿਹੜੇ ਤੁਹਾਡੇ ਲਾਈਫ ਪਾਰਟਨਰ ਨੇ ਉਹਨਾਂ ਨੇ ਕੋਈ ਸਹਿਯੋਗ ਨਹੀਂ ਦਿੱਤਾ ਵੀ ਤੁਸੀਂ ਇਹ ਚੀਜ਼ ਛੱਡੋ, ਇਹ ਗਲਤ ਹੈ?
ਹਾਂ ਬਈ, ਤੁਹਾਨੂੰ ਪਤਾ ਹੈਗਾ ਹੁਣ ਉਹ ਅਗਲਾ ਕਹਿੰਦਾ ਵੀ ਹੁਣ ਤੇਰੇ ਨਾਲ ਵੀ ਵਿਆਹ ਹੋਇਆ, ਹੁਣ ਕੱਟਣੀ ਤਾਂ ਪੈਣੀ ਹੈ, ਹੈ ਨਾ, ਵੀ ਚਾਹੇ ਹੱਸ ਕੇ ਕੱਟੀਏ ਚਾਹੇ ਰੋ ਕੇ ਕੱਟੀਏ। ਸਾਥ ਵਧੀਆ ਦਿੱਤਾ ਗਾ, ਜਿੰਨੀ ਵੀ ਨਿਭੀ ਹੈ ਵੀਰੇ ਵਧੀਆ ਨਿਭ ਰਹੀ ਹੈਗੀ ਸਾਡੀ ਬਹੁਤ ਜ਼ਿਆਦਾ। ਉਹਨੂੰ ਤਾਂ ਆਪਾਂ ਕੀ ਗਲਤ ਕਹਿਣਾ ਆਪਾਂ, ਕਿਉਂਕਿ ਆਪ ਹੀ ਗਲਤ ਸੀਗੇ।
ਤੇ ਆਪਣਾ ਜਿਵੇਂ ਜਿਹੜਾ ਤੁਸੀਂ ਸੈਂਟਰਾਂ ਵਾਲੀ ਗੱਲ ਕਰ ਰਹੇ ਸੀ ਨਾ, ਸੈਂਟਰਾਂ ਦੇ ਵਿੱਚ ਤੁਸੀਂ ਦੱਸਿਆ ਵੀ ਕੁਝ ਸੈਂਟਰ ਜਿਹੜੇ ਪ੍ਰਾਈਵੇਟ ਨੇ ਉਹਨਾਂ 'ਚ ਜ਼ਿਆਦਾ ਕੁੱਟਮਾਰ ਹੁੰਦੀ ਹੈ ਹਨਾ, ਜਿਹੜੇ ਨੋਰਮਲ ਨੇ, ਜਿਹੜੇ ਸਰਕਾਰੀ ਨੇ ਉਹਨਾਂ 'ਚ ਸਿੰਪਲ ਰੱਖਦੇ ਨੇ ਹਨਾ। ਤੇ ਇਹਨਾਂ ਸੈਂਟਰਾਂ ਦੇ ਵੀ ਬਿਜ਼ਨਸ ਵੀ ਚਲਾਇਆ ਹੁੰਦਾ, ਜਿਵੇਂ ਆਪਣਾ ਕਈ ਕਹਿੰਦੇ ਨੇ ਵੀ ਨਸ਼ਿਆਂ ਦਾ ਵੀ ਕਾਰੋਬਾਰ ਹੀ ਸੈਂਟਰਾਂ ਤੋਂ ਸ਼ੁਰੂ ਹੁੰਦਾ।
ਉਹ ਤਾਂ ਵੀ ਤੁਹਾਨੂੰ ਪਤਾ ਹੀ ਆ, ਅੰਦਰ ਹੈ ਨਾ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਨੇ ਸੈਂਟਰ ਦੇ ਵਿੱਚ। ਸੈਂਟਰ ਹੋ ਗਿਆ, ਜੇਲ੍ਹਾਂ ਹੋ ਗਈਆਂ, ਉਹਦੇ ਵਿੱਚ ਵੀਰੇ ਬੰਦੇ ਦੇ ਜਾ ਕੇ ਲਿੰਕ ਵੱਧਦੇ ਹੀ ਨੇਗੇ। ਅਗਲਾ ਉੱਥੇ ਕੰਟੈਕਟ ਵਗੈਰਾ ਸ਼ੇਅਰ ਕਰ ਹੀ ਲੈਂਦਾ ਹੈਗਾ ਹੈ ਨਾ। ਅਗਲਾ ਕਹਿੰਦਾ ਵੀ ਹਾਂ ਵੀ ਮੈਂ ਆਹ ਨਸ਼ਾ ਕਰਦਾ ਸੀਗਾ, ਅੰਦਰ ਆ ਕੇ ਕਹਿੰਦਾ ਵੀ ਮੈਂ ਆਹ ਨਸ਼ਾ ਕਰਦਾ ਸੀ। ਅਗਲਾ ਕਹਿੰਦਾ ਵੀ ਹਾਂ ਦੱਸੀ ਮੈਨੂੰ ਜੇ ਤੈਨੂੰ ਲੋੜ ਹੋਈ ਚੀਜ਼ ਦੀ, ਵੀ ਮੈਂ ਤੈਨੂੰ ਉਹ ਕਰ ਦੂੰਗਾ, ਵੀ ਜਦੋਂ ਮਰਜ਼ੀ ਫੋਨ ਕਰੀਂ, ਉੱਥੋਂ ਫੜ ਲਈ, ਐਂ ਕਰ ਲਈ, ਵਾਹ ਕਰਨੀ। ਤੁਹਾਨੂੰ ਇਹ ਤਾਂ ਬਿਜ਼ਨਸ ਨੇ ਵੀਰੇ ਯਾਰ ਨਸ਼ੇ ਵਾਲਿਆਂ ਦੇ ਹੈ ਨਾ, ਉਹਨਾਂ ਦਾ ਢੰਗ ਹੈਗਾ ਜਿਵੇਂ ਮਰਜ਼ੀ ਵੇਚੋ, ਪਰ ਵੇਚਣੀ ਆ ਚੀਜ਼।
ਇੱਕ ਜਿਵੇਂ ਤੁਸੀਂ ਨਸ਼ਾ ਜਦੋਂ ਛੱਡਿਆ, ਫਿਰ ਤੁਹਾਡਾ ਫੈਮਿਲੀ ਦਾ ਕਿਵੇਂ ਦਾ ਰਿਐਕਸ਼ਨ ਹੋਇਆ, ਕੀ ਕਿਹਾ ਉਹਨਾਂ ਨੇ ਵੀ ਤੁਹਾਨੂੰ ਮਤਲਬ?
ਮੈਂ ਬਈ ਜਦੋਂ ਵੀ ਮੈਂ ਜੇਲ੍ਹ 'ਚੋਂ ਆਇਆ, ਮੈਂ ਸੋਚਿਆ ਸੀਗਾ ਵੀ ਮੈਂ ਵੀ ਕਰਨਾ ਨਹੀਂ ਹੈਗਾ ਕੁਛ ਵੀ ਹੁਣ, ਵੀ ਇੱਕ ਤਰ੍ਹਾਂ ਦੀ ਵੀਰੇ ਮੈਂ ਸਹੁੰ ਹੀ ਪਾ ਕੇ ਆਇਆ ਸੀਗਾ ਅੰਦਰੋਂ ਵੀ ਹਾਂ ਵੀ ਕਿਸੇ ਨਾਲ ਨਾ ਮੱਥੇ ਲੱਗਣਾ ਹੈਗਾ ਕਿਸੇ ਦੇ। ਬਈ ਮੈਂ 6 ਮਹੀਨੇ ਮੈਂ ਬਿਲਕੁਲ ਵੀ ਮੈਂ ਘਰੋਂ ਬਾਹਰ ਨਹੀਂ ਨਿਕਲਿਆ ਹੈਗਾ। ਆਪਦਾ ਮਨ ਮਾਰ ਕੇ ਮੈਂ ਘਰ ਹੀ ਰਹਿੰਦਾ ਸੀਗਾ, ਖਾ ਲਿਆ, ਪੀ ਲਿਆ, ਸੌਂ ਲਿਆ, ਬਸ ਇਹੀ ਮੇਰੀ ਰੂਟੀਨ ਸੀਗੀ। ਫਿਰ ਤੁਹਾਨੂੰ ਪਤਾ ਹੀ ਬਈ ਜਦੋਂ ਕੋਈ ਵੀ ਜਵਾਕ ਆ ਘਰਦਿਆਂ ਦਾ ਹੈ ਨਾ ਸੁਧਰਦਾ, ਘਰਦਿਆਂ ਨੂੰ ਖੁਸ਼ੀ ਤਾਂ ਹੁੰਦੀ ਹੀ ਆ ਹੈ ਨਾ ਵੀ ਹਾਂ ਹੁਣ ਸਹੀ ਹੈਗਾ। ਬਾਕੀ ਫਿਰ ਹੌਲੀ ਹੌਲੀ ਵੀਰੇ ਵਿਸ਼ਵਾਸ ਬਣਾਇਆ। ਕਿਤੇ ਮੈਂ ਚਾਂਦੀ ਦੀ ਚੈਨ ਨਹੀਂ ਰੱਖਦਾ ਸੀ, ਹੁਣ ਮੇਰੇ ਸੋਨੇ ਦੀ ਵੀ ਪਾਈ ਹੋਈ ਹੈ ਵੀਰੇ।
ਤੇ ਇੱਕ ਜਿਵੇਂ ਤੁਸੀਂ ਦੱਸਿਆ ਵੀ ਜਿਹੜਾ ਤੁਹਾਡੇ ਮਨ ਅੰਦਰੋਂ ਆਵਾਜ਼ ਆਈ ਹੈ ਨਾ ਨਸ਼ਾ ਛੱਡਣ ਵਾਸਤੇ, ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਿਆ ਜਦੋਂ ਨਸ਼ਾ ਛੱਡਣ ਲਈ?
ਜੇ ਬਈ ਮੈਂ ਤੁਹਾਨੂੰ ਦੱਸ ਕੇ ਹਟਿਆ ਮੈਂ ਘਰੇ ਆਉਣ ਸਾਰ ਬਈ ਮੈਂ 6 ਮਹੀਨੇ ਤਾਂ ਬਈ ਮੈਂ ਬਿਲਕੁਲ ਵੀ ਨਿਕਲਿਆ ਨਹੀਂ ਹੈਗਾ। ਫਿਰ ਹੌਲੀ ਹੌਲੀ ਫਿਰ ਮੈਨੇ ਸੋਚਿਆ ਵੀ ਚੱਲ ਕੁਛ ਕਰਦੇ ਤਾਂ ਹੈ ਨਹੀਂ ਗੇ, ਵੀ ਚੱਲ ਥੋੜ੍ਹਾ ਜਿਹਾ ਵੀ ਸਰੀਰ ਕੰਨੀ ਨੂੰ ਵੀ ਧਿਆਨ ਦੇ ਲਈਏ, ਵੀ ਆਪਾਂ ਚਲੋ gym ਵੱਲ ਲਗਨ ਲੱਗ ਜਾਂਦੀ ਆ। ਆਪਣੇ ਪਿੰਡ ਹੈਗੀ ਆ ਬਈ gym, ਜਗਤਾਰ ਬਾਈ ਆਪਣੇ ਵਧੀਆ ਨੇਗੇ ਮਤਲਬ ਰਿਲੇਟਿਵ 'ਚ। ਮੈਂ ਉਹਨਾਂ ਲਵੇ ਗਿਆ, ਉਹਨਾਂ ਨੂੰ ਕਿਹਾ ਵੀ ਐਵੇਂ ਕਰਕੇ ਵੀ ਬਾਈ ਮੈਂ ਸਾਰਾ ਕੁਛ ਹੁਣ ਛੱਡਤਾ, ਵੀ ਮੈਂ gym ਲੱਗਣਾ ਗਾ। ਹੁਣ ਜੋ ਵੀ ਬੰਦਾ ਆਪਾਂ ਨੂੰ ਪਹਿਲਾਂ ਮਿਲਿਆ ਹੋਵੇ ਹੈ ਨਾ, ਬੰਦੇ ਨੂੰ ਖੁਸ਼ੀ ਤਾਂ ਹੁੰਦੀ ਹੀ ਆ। ਉਹਨੇ ਮੈਨੂੰ ਹੌਸਲਾ ਵੀ ਦਿੱਤਾ ਵੀ ਹਾਂ ਵੀ ਕੋਈ ਗੱਲ ਨਹੀਂ, ਤੂੰ gym ਲਾਇਆ ਕਰ, ਵੀ ਪੈਸੇ ਦੀ ਪਰਵਾਹ ਨਾ ਕਰੀ, ਵੀ ਤੂੰ ਆ ਜਾਇਆ ਕਰ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਵੀ ਤੂੰ ਲਾ gym ਖੁੱਲ੍ਹ ਕੇ। ਵੀ ਤਾਂ ਵੀ ਫਿਰ ਮੈਂ ਸਾਲ ਡੇਢ ਸਾਲ ਵਧੀਆ ਤਰੀਕੇ ਨਾਲ ਮੈਂ gym ਲਾਈ। ਫਿਰ ਉਹ ਤੋਂ ਬਾਅਦ ਬਈ ਮੇਰਾ ਸੁੱਖ ਨਾਲ ਬਾਬੇ ਨੇ ਬਾਂਹ ਫੜੀ, ਆਪਣਾ ਕੰਮ ਦਾ ਆਪਣਾ ਵਧੀਆ ਸਿਸਟਮ ਚੱਲ ਪਿਆ ਆਪਣਾ। ਦੇਖਦੇ।
ਤੇ ਕੋਈ ਮੈਸੇਜ ਦੇਣਾ ਚਾਹੋਗੇ ਆਪਣੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਵੀ?
ਮੈਸੇਜ ਤਾਂ ਵੀਰੇ ਇਹੀ ਹੈਗਾ ਵੀ ਹਾਂ ਵੀ ਕੋਈ ਵੀ ਵੀ ਆਪਦੇ ਜਿਹੜਾ ਵੀ ਤੁਹਾਨੂੰ ਵੀ ਯਾਰ ਦੋਸਤ, ਕੋਈ ਤੁਹਾਡਾ ਪੱਕਾ ਯਾਰ ਦੋਸਤ ਆ, ਤੁਹਾਨੂੰ ਮਤਲਬ ਕਿ ਐਂ ਕਹਿੰਦਾ ਵੀ ਹਾਂ ਆਹ ਚੀਜ਼ ਦਾ ਵੀ ਟੇਸਟ ਕਰਕੇ ਦੇਖ, ਠੀਕ ਆ, ਵੀ ਹਾਂ ਵੀ ਉਹ ਸਾਲਾ ਯਾਰ ਦੋਸਤ ਨਹੀਂ ਹੈਗਾ ਵੀਰੇ, ਆਪਣਾ ਸਭ ਤੋਂ ਵੱਡਾ ਦੁਸ਼ਮਣ ਹੈਗਾ। ਪਰ ਇੱਕ ਘਰਦਿਆਂ ਨੂੰ ਵੀ ਜਵਾਕਾਂ ਦੇ ਮਤਲਬ ਕਿ ਆਪਾਂ ਕਹਿੰਦੇ ਹੈਗੇ ਵੀ ਹਾਂ ਵੀ ਪਲੀਜ਼ ਆਪਣੇ ਬੱਚਿਆਂ 'ਤੇ ਧਿਆਨ ਦਿਓ, ਕਿਉਂਕਿ ਜੋ ਹੁਣ ਦਾ ਜ਼ਮਾਨਾ ਹੈਗਾ ਬਹੁਤ ਗੰਦਾ ਚੱਲ ਰਿਹਾ ਹੈਗਾ, ਵੀ ਆਪਣਾ ਬੱਚਾ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ, ਕਿਹੜੇ ਯਾਰ ਦੋਸਤ ਨਾਲ ਮਿਲਦਾ ਉੱਠਦਾ ਬੈਠਦਾ, ਪਲੀਜ਼ ਉਹਨੂੰ ਕੰਟੈਕਟ 'ਚ ਰੱਖੋ ਵੀ ਤਾਂ ਜੋ ਆਪਣਾ ਆਪਣੇ ਬੱਚੇ ਦੀ ਹੈ ਨਾ ਹਰ ਇੱਕ ਡਿਟੇਲ ਮਿਲ ਸਕੇ ਵੀ ਆਪਣਾ ਬੱਚਾ ਗਲਤ ਰਸਤੇ ਤਾਂ ਨਹੀਂ ਜਾ ਰਿਹਾ ਹੈਗਾ।
ਇੱਕ ਤੁਸੀਂ ਜਿਵੇਂ ਸਰੀਰ ਬਣਾਇਆ ਹੁਣ ਵਧੀਆ, ਵੀ ਪਹਿਲਾਂ ਵੀ ਇੱਦਾਂ ਦੀ ਹੁੰਦੇ ਸੀ?
ਪਹਿਲਾਂ ਤਾਂ ਬਈ ਮੈਂ ਸਾਰਾ 60-62 ਕਿੱਲੋ ਦਾ ਹੁੰਦਾ ਸੀ ਬਈ ਜਦੋਂ ਨਸ਼ਾ ਕਰਦਾ ਸੀ ਬਈ, ਮੈਂ ਬਸ ਦੇਖ ਕੇ ਹੀ ਡਰ ਲੱਗਦਾ ਸੀ ਬਈ। ਮੈਂ ਤੁਹਾਨੂੰ ਮੇਰਾ ਫੋਨ ਵੀ ਨਹੀਂ ਮੈਂ ਤਾਂ ਕਿਉਂਕਿ ਰੱਖਿਆ ਹੋਇਆ ਸੀ ਵੀਰੇ, 3-4 ਸਾਲ ਮੈਂ ਬਿਨਾਂ ਫੋਨ ਤੋਂ ਰਿਹਾ ਗਾ। ਇਹ ਤਾਂ ਫੋਨ ਮੈਂ ਜਦੋਂ ਦਾ ਹੁਣ ਜੋਬ 'ਤੇ ਲੱਗਿਆ ਵੀਰੇ, ਫਿਰ ਮੈਂ ਉਦੋਂ ਦਾ ਰੱਖਣ ਲੱਗਿਆ, ਕਿਉਂਕਿ ਤੁਹਾਨੂੰ ਪਤਾ ਫਿਰ ਕੰਮ ਕਾਰ ਤੋਂ ਹੈ ਨਾ ਫੋਨ ਵਗੈਰਾ ਆਉਂਦੇ ਨੇਗੇ ਬਈ, ਫੋਨ ਰੱਖਦਾ ਹੀ ਨਹੀਂ ਤੀ ਮੈਂ, ਵੇਚ ਦਿੰਦਾ ਸੀਗਾ। ਮੈਂ ਨਸ਼ਾ ਕਰਨਾ ਤਾਂ ਸਾਰਾ ਕੁਛ ਬਈ, ਮੂੰਹ ਕਾਲਾ ਡਰਾਵਣਾ ਲੱਗਦਾ ਹੁੰਦਾ ਸੀ ਬਈ, ਘਰ ਦੇ ਵੀ ਦੇਖ ਕੇ ਗਾਲਾਂ ਕੱਢਦੇ ਹੁੰਦੇ ਸੀ ਵੀ ਹਾਂ ਵੀ ਤੈਨੂੰ ਤੇਰੀ ਸ਼ਕਲ ਨੂੰ ਹੋਈ ਕੀ ਜਾਂਦਾ ਹੈਗਾ।